ਇਕੱਤੀ ਸੌ ਦੀ ਪੈ ਗਈ ਆ ਖੇਡ ਮੈਦਾਨ ਦੇ ਵਿੱਚ ਹਰਵਿੰਦਰ ਕੈਨੇਡਾ ਵੱਲੋਂ, ਅੰਗਰੇਜ਼ New Zealand, Dharampreet U S A ਵੱਲੋਂ ਪਹਿਲੀ kabaddi ਕਹਿੰਦੇ ਇਕੱਤੀ ਸੌ ਦੀ final match ਦੀ ਪੈ ਗਈ ਹੈ। ਬੈਸਟਾਂ ਨੂੰ ਐਲਈਡੀਆਂ ਦਿੱਤੀਆਂ ਜਾਣਗੀਆਂ। ਲੈ ਵੀ ਮੋਨੋਵੀਰ, ਸਿੱਧਵਾਂ ਖੁਰਦ ਦਾ ਮੇਲਾ ਤੇ ਕੋਈ ਪਲੇਅਰ ਆਏ ਨਾ ਆਖੂ ਸਾਨੂੰ ਮਾਇਆ ਘੱਟ ਲੱਗੀ ਹੈ।
ਇਹ ਗੱਲ ਤੇ ਪੱਕੀ ਹੈ।
ਜੇ ਮੀਣਾ ਜੱਫਾ ਲਾਵੇ ਤਾਂ ਇਕੱਤੀ ਸੌ ਇਕੱਤੀ ਸੌ ਹਰਵਿੰਦਰ ਕੈਨੇਡਾ ਵੱਲੋਂ ਦਿੱਤਾ ਜਾਣਾ ਤੇ ਅੰਗਰੇਜ਼ ਨਿਊਜ਼ੀਲੈਂਡ ਤੇ ਨਾਲ ਕਹਿੰਦੇ ਭਾਂਤੀ ਯੂ ਐਸ ਏ ਵੱਲੋਂ ਇਕੱਤੀ ਸੌ ਦਾ ਜੱਫਾ ਲੱਗ ਗਿਆ।
ਉਧਰ ਸਾਡੇ ਵੀਰ ਦਾ ਬਾਈ ਅੰਗਰੇਜ਼ ਹੋਣਾ ਦਾ, ਹਰਵਿੰਦਰ ਬਾਈ ਹੋਣਾ ਦਾ ਫਿਰ ਤੋਂ ਵੱਡਾ ਧੰਨਵਾਦ ਕਰਦੇ ਆ, ਵੱਡੀ ਮਾਇਆ ਜਿਹੜੀ ਦਿੱਤੀ ਜਾ ਰਹੀ ਹੈ। ਆ ਵੀ ਮੁੰਡਿਆ ਪਾਸ kabaddi, ਤਿੰਨ ਜਾਫੀ ਤੇਰੀ ਉਡੀਕ ਦੇ ਵਿੱਚ।
ਲੈ ਵੀ ਮੋਨੋਵੀਰ ਅਮਰਿੰਦਰ ਨਿਊਜ਼ੀਲੈਂਡ ਵੱਲੋਂ ਗਿਆਰਾਂ ਸੌ ਦੀ kabaddi, ਕਰ ਦਿਓ ਗੱਲ।
ਗਿਆਰਾਂ ਸੌ ਦੀ kabaddi ਪੈਣ ਜਾ ਰਹੀ ਹੈ। ਇੱਥੇ ਗੱਲ ਵੱਡੀ ਹੈ ਵੀ ਛੋਟੇ ਵੇਟ ਦੇ ਵਿੱਚ ਵੀ ਵੱਡੇ ਮਾਣ ਦਿੱਤੇ ਜਾ ਰਹੇ ਹੈ, ਵੱਡਾ ਹੌਸਲਾ ਦਿੱਤਾ ਜਾ ਰਿਹਾ ਹੈ। ਵੱਡੀ ਗੱਲ ਹੈ ਵੀ ਇਹਨਾਂ ਨੂੰ ਜੇ ਆਪਾਂ ਹੁਣ ਤੋਂ ਵੱਡਾ ਮਾਣ ਦੇਵਾਂਗੇ ਤੇ ਹੋਰ ਹੌਸਲੇ ਨਾਲ ਖੇਡਣਗੇ। ਉਹ kabaddi ਪਾਉਣ ਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ, ਹੱਥਾਂ ਨੂੰ ਕਲੀ ਲਾ ਲਈ ਹੈ ਤੇ ਪੋਲੇ ਪੋਲੇ ਜੇ ਕਦਮ ਪੁੱਟ ਦਿੱਤੇ ਹੈ।
ਧਰਮਪ੍ਰੀਤ ਯੂ ਐਸ ਏ ਵੱਲੋਂ ਕਹਿੰਦੇ ਮੀਣੇ ਦਾ ਜੱਫਾ ਕਹਿੰਦੇ ਗਿਆਰਾਂ ਸੌ ਦਾ ਹੋਣਾ। ਆਹ ਖਿਡਾਰੀ ਦਾ ਕਹਿੰਦੇ ਬਾਜਾਖਾਨਾ ਪਿੰਡ ਹੈ। ਹਰਜੀਤ ਬਰਾੜ ਨੂੰ ਦੁਨੀਆ ਅੱਜ ਵੀ ਪਿਆਰ ਕਰਦੀ ਹੈ, ਅੱਜ ਵੀ ਯਾਦ ਕਰਦੀ ਹੈ। ਸੰਦੀਪ ਕਹਿੰਦੇ ਬਾਜੇ ਖਾਨੇ ਵਾਲਾ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ। ਮੇਰੇ ਵੀਰੋ, ਮੈਂ ਬੇਨਤੀ ਕਰਦਾ ਬੱਦੋਵਾਲ ਤੇ ਟੂਸਿਆਂ ਦੀਆਂ ਟੀਮਾਂ ਦੇ ਖਿਡਾਰੀ ਆ ਜਾਣ।
ਬੱਦੋਵਾਲ ਤੇ ਟੂਸੇ ਆਜੋ ਵੀਰ।
ਬੱਦੋਵਾਲ ਤੇ ਟੂਸੇ। ਮੈਂ ਉਧਰ ਸਾਡੇ ਵੀਰ ਨੇ ਅਮਨਾ ਕੈਨੇਡਾ ਤੇ ਦਿਲਪ੍ਰੀਤ ਯੂ ਐਸ ਏ ਵਾਲੇ ਆਖ ਰਿਹਾ ਵੀ ਹਰੇਕ ਜੱਫੇ ਤੇ ਕਹਿੰਦੇ ਇੱਕ ਇੱਕ ਸੌ ਦੇ ਮਾਣ ਦਿੱਤੇ ਜਾਣਗੇ। ਮੇਰੇ ਮਿੱਤਰੋ, ਹਰੇਕ ਰੇਡ ਦੇ ਉੱਪਰ ਸੁਖਜੀਤ ਕੈਨੇਡਾ ਵੱਲੋਂ ਇੱਕ ਇੱਕ ਸੌ ਦੇ ਮਾਣ ਦਿੱਤੇ ਜਾਣਗੇ ਇਸ ਮੈਚ ਦੇ ਵਿੱਚ। ਲਓ ਅਗਲੀ kabaddi.
ਬੱਦੋਵਾਲ ਟੂਸੇ ਦੀਆਂ ਟੀਮਾਂ ਆ ਜਾਣ ਜੀ, ਬੱਦੋਵਾਲ ਤੇ ਟੂਸੇ।
ਪੁਸ਼ਪਿੰਦਰ ਕੈਨੇਡਾ ਵੱਲੋਂ ਗਿਆਰਾਂ ਸੌ ਦੀ kabaddi ਆ ਭਾਜੀ, ਕਰ ਦੋ ਗੱਲ।
ਗਿਆਰਾਂ ਸੌ ਬਾਈ ਪੁਸ਼ਪਿੰਦਰ ਉਹਨਾਂ ਵੱਲੋਂ ਵੱਡੇ ਮਾਣ ਦਿੱਤੇ ਜਾਣਗੇ। ਲੈ ਵੀ ਮੁੰਡਿਆ, ਜੇ ਜੱਫਾ ਲਾ ਦਿੰਦਾ ਗਿਆਰਾਂ ਸੌ ਦੇ ਮਾਣ ਹੋਣਗੇ। ਵੀਰਿਆ ਪਤਾ ਲੱਗਣਾ ਚਾਹੀਦਾ, ਫੜ ਲਿਆ ਗੁੱਟ ਮੇਰੇ ਵੀਰੋ, ਕਿ ਗੁੱਟ ਨੂੰ ਫੜ ਕੇ ਮਾਰੇ ਕੈਂਚੀ। ਪ੍ਰੇਮ ਧਨੇਰਾਂ ਦਾ, ਖੇਡ kabaddi ਖੇਡਣਾ ਸ਼ੌਕ ਪੰਜਾਬੀ ਸ਼ੇਰਾਂ ਦਾ। ਉਹ ਕਹਿੰਦੇ ਪੁਸ਼ਪਿੰਦਰ ਵੀਰ ਵੱਲੋਂ ਗਿਆਰਾਂ ਸੌ ਦੇ ਮਾਣ ਜਾਫੀ ਦੇ ਲਈ ਨੇ। ਆਹ ਮੁੰਡੇ ਨੇ ਵੀ ਕਹਿੰਦੇ ਚਰਚਾ ਕੀਤੀ ਹੋਈ ਹੈ, ਇਹ ਮੁੰਡਾ ਵੀ ਸੋਸ਼ਲ ਮੀਡੀਆ ਤੇ ਛਾਇਆ ਹੋਇਆ। ਇੱਕ ਸਧਾਰਨ ਪਰਿਵਾਰ ਦੇ ਵਿੱਚ ਉੱਠ ਕੇ ਮੁੰਡਾ ਤਕੜੀਆਂ ਕਬੱਡੀਆਂ ਪਾ ਜਾਂਦਾ। ਹੁਣ ਕਿਹੋ ਜੀ ਗੱਲ ਬਣੇਗੀ ਮੇਰੇ ਮਿੱਤਰੋ, ਗੱਲ ਤੀਹਾਂ ਸੈਕਿੰਡਾਂ ਵਿੱਚ ਸਾਰੀ ਸੰਗਤ ਦੇ ਸਾਹਮਣੇ। ਉਹ ਪੁਆਇੰਟ ਜੋ ਰੇਡਰ ਦੇ ਹਿੱਸੇ ਵਿੱਚ ਜੁੜਦਾ ਹੋਇਆ, ਅੰਕ ਰੇਡਰ ਦੇ ਹਿੱਸੇ ਵਿੱਚ। ਬੱਦੋਵਾਲ ਤੇ ਟੂਸੇ।
ਬੱਦੋਵਾਲ ਤੇ ਟੂਸੇ ਦੀਆਂ ਟੀਮਾਂ ਜਾਣ। ਹਰਮਿੰਦਰ ਕੈਨੇਡਾ, ਅੰਗਰੇਜ਼ New Zealand, Dharampreet U S A ਵਾਲੇ ਕਹਿੰਦੇ ਇਕੱਤੀ ਸੌ ਦੀ kabaddi ਆ।
ਆਓ ਕਹਿੰਦੇ ਇਕੱਤੀ ਸੌ ਦੀ kabaddi ਹਰਵਿੰਦਰ ਵੀਰ ਧਨਪ੍ਰੀਤ ਯੂ ਐਸ ਏ ਤੇ ਨਾਲ ਸਾਡਾ ਬਾਈ ਅੰਗਰੇਜ਼ ਨਿਊਜ਼ੀਲੈਂਡ, ਉਹਨਾਂ ਵੱਲੋਂ ਇਕੱਤੀ ਸੌ ਹੋਵੇਗਾ, ਇਕੱਤੀ ਸੌ।
ਰੇਡਰ ਦੇ ਹਿੱਸੇ ਵਿੱਚ ਜੁੜਦਾ ਹੋਇਆ। ਅਗਲੀ ਕਬੱਡੀ ਤੇ ਬੋਲ ਲਾਲਾ ਜੀ ਦੇ।
ਲਓ ਘੋੜਾ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ। ਕਦੇ ਦੋਦੇ ਵਾਲੇ ਘੋੜੇ ਦੀਆਂ ਗੱਲਾਂ ਚੱਲੀਆਂ, ਸੰਦੀਪ ਦੋਦੇ ਦੀਆਂ ਗੱਲਾਂ ਚੱਲੀਆਂ, ਰੁਪਿੰਦਰ ਦੋਦੇ ਦੀਆਂ ਗੱਲਾਂ ਚੱਲੀਆਂ, ਪਰ ਗੁਰੂ ਸਰੀਆ ਕਹਿੰਦੇ ਘੋੜਾ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਲਈ ਮੇਰੇ ਵੀਰੋ। ਕੱਲੀ ਕੱਲੀ ਕਬੱਡੀ ਦੇ ਉੱਪਰ ਵੱਡੀ ਮਾਇਆ ਲੱਗ ਰਹੀ ਹੈ।
ਨਾਲ ਹੀ ਪਹਿਲੇ ਪੁਆਇੰਟ ਤੇ ਬਾਈ ਗੁਰਪ੍ਰੀਤ ਸਿੰਘ ਜੀ ਬਿਜਲੀ ਬੋਰਡ ਵਾਲਿਆਂ ਨੇ ਇੱਕ ਸੌ ਭੇਜਿਆ ਸੀਗਾ। ਸੁੱਖੇ ਬਾਈ, ਪਹਿਲਾ ਪੁਆਇੰਟ ਕਿਹੜੀ ਟੀਮ ਦਾ ਸੀ?
ਪਹਿਲਾ ਪੁਆਇੰਟ ਜੀ ਗੁਰੂ ਸਰ ਦਾ।
ਲਓ ਵੀਰੇ,
ਇਹ ਜਿੰਨੇ ਜੱਫੇ ਆ ਬਾਬਾ ਜੀ ਨੋਟ ਕਰ ਲਿਓ। ਅਮਨਾ ਕੈਨੇਡਾ ਤੇ ਦਿਲਪ੍ਰੀਤ ਯੂ ਐਸ ਏ ਵੱਲੋਂ ਹਰ ਇੱਕ ਜੱਫਾ ਇੱਕ ਇੱਕ ਸੌ ਦਾ ਤੇ ਸੁਖਜੀਤ ਕੈਨੇਡਾ ਵੱਲੋਂ ਹਰ ਇੱਕ ਕਬੱਡੀ ਕਹਿੰਦੇ ਇੱਕ ਇੱਕ ਸੌ ਦੀ ਹੈ ਮੇਰੇ ਵੀਰੋ। ਆਹ ਪੈਂਦੀ ਕਬੱਡੀ ਬਾਜੇ ਖਾਨੇ ਵਾਲਾ ਮੁੰਡਾ ਬਠਿੰਡੇ ਵਾਲਾ ਤਕੜੇ ਨੰਬਰ ਦਾ ਵਾਧਾ ਕਰ ਗਿਆ। ਅਗਲੀ ਰੇਡ ਕਹਿੰਦੇ ਗੁਰੂ ਸਰੀਆ ਪਾ ਰਿਹਾ। ਆਹ ਖਿਡਾਰੀ ਵੀ ਬੜੇ ਸਧਾਰਨ ਜਿਹੇ ਪਰਿਵਾਰ ਦੇ ਵਿੱਚੋਂ ਉੱਠ ਕੇ ਆਇਆ। ਆਹ ਕਹਿੰਦੇ ਕਾਨਿਆਂ ਵਾਲੀ ਛੱਤ ਹੈ, ਜੇ ਆਪਾਂ ਇਹਨੂੰ ਕਹਿੰਦੇ ਛੱਤ ਬਖਸ਼ ਦਾਂਗੇ ਦਰਸ਼ਕ ਵੀਰੋ ਤਾਂ ਗੱਲ ਬਹੁਤ ਵੱਡੀ ਗੱਲ ਹੋ ਜਾਣੀ ਹੈ, ਗੱਲ ਵੱਡੀ ਹੋ ਜਾਣੀ ਹੈ। ਜੇ ਮੀਣਾ ਜੱਫਾ ਲਾਵੇ ਹਰਵਿੰਦਰ ਕੈਨੇਡਾ ਵੱਲੋਂ ਇਕੱਤੀ ਸੌ ਰੁਪਏ ਦਿੱਤਾ ਜਾਵੇਗਾ ਮੇਰੇ ਵੀਰੋ, ਤੇ ਅੰਗਰੇਜ਼ ਨਿਊਜ਼ੀਲੈਂਡ ਹੋਣੀ ਵੱਡੇ ਮਾਣ ਕਰਦੇ ਆ। ਲਓ ਮੀਣਾ ਕਹਿੰਦੇ ਜਖੇਪਲ ਵਾਲਾ ਤੇ ਅੱਜ ਗੁਰੂ ਸਰੀਆ ਨੇ ਕਹਿੰਦੇ ਅਧਾਰਾ ਮੰਗਿਆ ਹੋਇਆ। ਆਹ ਖਿਡਾਰੀ ਕਹਿੰਦੇ ਇਕੱਠੇ ਖੇਡਦੇ ਆ, ਬਾਜੇ ਖਾਨੇ ਵਾਲਾ ਸੰਦੀਪ ਤੇ ਮੀਣਾ ਕਹਿੰਦੇ ਜਖੇਪਲ ਵਾਲਾ ਇਕੱਤੀ ਸੌ ਦਾ ਜੱਫਾ ਲਾ ਗਿਆ।
ਆਓ ਇਕੱਤੀ ਸੌ ਬਾਈ ਹਰਵਿੰਦਰ ਕੈਨੇਡਾ, ਅੰਗਰੇਜ਼ ਨਿਊਜ਼ੀਲੈਂਡ ਤੇ ਧਨਪ੍ਰੀਤ ਯੂ ਐਸ ਏ, ਇਹ ਭਰਾਵਾਂ ਵੱਲੋਂ ਦਿੱਤਾ ਜਾ ਰਿਹਾ। ਤਿੰਨਾਂ ਦੀ ਤਿੱਕੜੀ ਆ ਤੇ ਇਕੱਤੀ ਇਕੱਤੀ ਸੌ ਜੱਫਿਆਂ ਦੇ ਉੱਤੇ ਦਿੱਤਾ ਜਾ ਰਿਹਾ। ਉਹ ਕਬੱਡੀ ਪਈ ਹੋਈ ਆ, ਗਲ ਦੇ ਵਿੱਚ ਗਾਨੀ ਆ ਕਿ ਗੁੰਦਵਾ ਸ਼ਰੀਰ ਪਾਈ ਗਲ ਵਿੱਚ ਗਾਨੀ ਮਿੱਤਰੋ, ਲਾਗੇ ਤਾਗੇ ਪਿੰਡਾਂ ਵਿੱਚ ਗੱਲ ਉੱਡ ਗਈ, ਜੱਟ ਉੱਤੇ ਚੜ ਗਈ ਜਵਾਨੀ ਮਿੱਤਰੋ, ਲਾਗੇ ਤਾਗੇ ਪਿੰਡਾਂ ਵਿੱਚ।